ਤੀਹ ਦਸੰਬਰ ਦੀ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਜਿੱਥੇ Arifke ਜਿਹੜੀ ਮਾਰਕੀਟ ਦੇ ਵਿੱਚ ਜਿਹੜਾ ਅ, ਅੱਜ ਦੁਕਾਨਦਾਰਾਂ ਨੂੰ ਇੱਕ ਹੋਕਾ ਦਿੱਤਾ ਜਾ ਰਿਹਾ ਅਪੀਲ ਦੀ, ਜਿਹੜਾ ਪੰਜਾਬ ਜਿਹੜਾ ਬੰਦ ਅਪੀਲ ਕੀਤੀ ਜਾ ਰਹੀ ਕਿ ਤੁਸੀਂ ਅ, ਦੁਕਾਨਾਂ ਬੰਦ ਕਰਕੇ ਜਾਂ ਇਸ ਧਰਨੇ ਮੁਜ਼ਾਹਰੇ ਨੂੰ, ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਤੁਸੀਂ ਸਹਿਯੋਗ ਦਿਓ। ਔਰ ਉਸ ਸਹਿਯੋਗ ਨੂੰ ਲੈ ਕੇ ਤੁਸੀਂ ਮੇਰੇ ਮਗਰ ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੋਨ Arifke ਔਰ ਉਸਦੇ ਤਮਾਮ ਜਿਹੜੇ ਕਿਸਾਨ ਆਗੂ ਹੈਗੇ ਆ, ਉਹ ਅੱਜ ਇੱਥੇ ਅ, ਦੁਕਾਨਾਂ ਦੁਕਾਨ ਦੁਕਾਨਾਂ ਵਾਲੇ ਵੀਰਾਂ ਨੂੰ ਜਿਹੜਾ ਇੱਥੇ ਅ, ਅ, ਬੇਨਤੀ ਕਰ ਰਹੇ ਹੈਗੇ, ਰਿਕੁਐਸਟ ਕਰ ਰਹੇ ਹੈਗੇ। ਆਪਾਂ ਗੱਲਬਾਤ ਵੀ ਅੱਗੇ ਜਾ ਕੇ ਕਰਾਂਗੇ ਔਰ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। Arifke ਮੇਨ ਮਾਰਕੀਟ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ, ਜਿੱਥੇ ਤੁਸੀਂ ਤਸਵੀਰਾਂ ਮੇਰੇ ਨਾਲ ਦੇਖ ਰਹੇ ਹੋ ਲਗਾਤਾਰ। ਇੱਥੇ ਦੁਕਾਨਦਾਰ ਵੀਰਾਂ ਦੀ ਹਮਾਇਤ ਨੂੰ ਲੈ ਕੇ ਜਿਹੜਾ ਤੀਹ ਦਸੰਬਰ ਦਾ ਬੰਦ ਹੈਗਾ, ਤੀਹ ਦਸੰਬਰ ਦੀ ਕਾਲ ਹੈਗੀ ਪੰਜਾਬ ਬੰਦ ਨੂੰ ਲੈ ਕੇ, ਤੁਸੀਂ ਵੇਖ ਸਕਦੇ ਹੋ ਜਿਹੜੀ ਸਮੁੱਚੀ ਮਾਰਕੀਟ ਜਿਹੜੀ ਹੈਗੀ ਉੱਥੇ ਇਕੱਲੀ ਇਕੱਲੀ ਦੁਕਾਨ ਤੇ ਜਾ ਕੇ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਔਰ ਤਮਾਮ ਕਿਸਾਨ ਜਥੇਬੰਦੀਆਂ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਕਿ ਜਿਹੜਾ ਪੰਜਾਬ ਬੰਦ ਦੇ ਅ, ਹੰਗਾਰੇ ਨੂੰ ਜਿਹੜਾ ਵੱਧ ਤੋਂ ਵੱਧ ਸੱਦਾ ਦਿੱਤਾ ਜਾਵੇ। ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੋਨ ਪ੍ਰਧਾਨ ਹਰਫੂਲ ਸਿੰਘ ਜੀ ਹੈਗੇ ਆ, ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕੀ ਅ, ਤੀਹ ਦਸੰਬਰ ਦੀ ਕਾਲ ਨੂੰ ਲੈ ਕੇ ਕੀ ਅ, ਤਿਆਰੀਆਂ ਕਿਸ ਤਰ੍ਹਾਂ ਦੀਆਂ?
ਅੱਜ ਜੀ ਅਸੀਂ ਖੜੇ ਹਾਂ ਕਸਬਾ Arifke ਵਿਖੇ। ਅੱਜ ਸਾਰੀਆਂ ਦੁਕਾਨਾਂ ਤੇ ਜਾ ਕੇ ਸਾਰੇ ਭਰਾਵਾਂ ਨੂੰ ਅਪੀਲ ਕੀਤੀ ਗਈ ਹੈ ਵੀ ਜਥੇਬੰਦੀ ਦੇ ਦੋਨਾਂ ਫੋਰਮਾਂ ਵੱਲੋਂ, ਕੇ ਐਮ ਐਮ ਤੇ ਸੰਯੁਕਤ ਕਿਸਾਨ ਮਜ਼ਦੂਰ ਮੋਰਚਾ, ਗੈਰ ਰਾਜਨੀਤਿਕ ਮੋਰਚਾ, ਦੋਨਾਂ ਦੇ ਫੋਰਮਾਂ ਵੱਲੋਂ ਐਲਾਨ ਆ ਵੀ ਤੀਹ ਨੂੰ ਪੰਜਾਬ ਬੰਦ ਦਾ ਸੱਦਾ ਹੈ। ਉਹ ਸੱਦੇ ਨੂੰ ਮੁੱਖ ਰੱਖਦੇ ਹੋਏ ਸਾਰੇ ਦੁਕਾਨਦਾਰਾਂ ਵੀਰਾਂ ਨੂੰ ਅਪੀਲ ਕੀਤੀ ਵੀ ਅਸੀਂ ਜਿੱਥੇ ਸਾਰਾ ਪੰਜਾਬ ਬੰਦ ਆ, ਉੱਥੇ ਆਪਾਂ ਕਸਬਾ Arifke ਵੀ ਬੰਦ ਰੱਖਣਾ ਅਤੇ ਟੀ ਪੁਆਇੰਟ ਤੇ ਜੋ ਰੋਸ ਪ੍ਰਦਰਸ਼ਨ ਕਰਨਾ ਆਪਾਂ ਸਰਕਾਰਾਂ ਖਿਲਾਫ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਦੁਕਾਨਾਂ ਬੰਦ ਰੱਖਣੀਆਂ ਤੇ ਉੱਥੇ ਸਾਰਾ ਹਮਾਇਤ ਵੀ ਦੇਣੀ ਆ। ਸਾਰੇ ਦੁਕਾਨਦਾਰਾਂ ਵੱਲੋਂ ਭਰਵਾਂ ਹੁੰਗਾਰਾ।
ਹੂੰ
ਉਹ ਸੰਬੰਧ ਚ ਅੱਜ ਸਾਰੀ ਜੋਨ Arifke ਦੀ ਆਗੂ ਟੀਮ ਨੂੰ ਹਾਂਜੀ ਬਿਲਕੁਲ ਬੇਨਤੀ ਕੀਤੀ, ਅਪੀਲ ਕੀਤੀ ਹੈ ਸਾਰਿਆਂ ਨੂੰ, ਸਾਰਿਆਂ ਨੇ ਮਨਜ਼ੂਰ ਕੀਤੀ ਹੈ, ਸਾਰਿਆਂ ਨੇ ਸਾਥ ਦੇਣ ਦਾ ਬਹੁਤ ਵਧੀਆ ਹੁੰਗਾਰਾ ਭਰਿਆ ਜੀ।
ਤਿਆਰੀਆਂ ਕੀਤੀਆਂ ਜਾ ਰਹੀਆਂ ਤੀਹ ਦਸੰਬਰ ਦੀਆਂ, ਬੇਨਤੀ ਕੀਤੀ ਜਾ ਰਹੀ ਹੈ। ਠੀਕ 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 ਹੈ। ਹੋਰ ਸੁਣਨ ਵਾਲੇ ਜਿਹੜੇ ਆਪਣੇ?
ਆ ਨਾਲ ਸਾਡੇ ਦੁਕਾਨਦਾਰ ਵੀਰ ਖੜੇ, ਇਹਨਾਂ ਨੂੰ ਤੁਸੀਂ ਗੱਲ ਕਰ ਸਕਦੇ
ਠੀਕ ਠੀਕ ਹੈ ਜੀ, ਧੰਨਵਾਦ ਪ੍ਰਧਾਨ ਜੀ। ਅ, ਮੇਰੇ ਨਾਲ ਇੱਕ ਇੱਥੋਂ ਬਾਈ ਮਾਰਕੀਟ ਤੋਂ ਜਿਨ੍ਹਾਂ ਦੀ ਅ, ਕੀ ਨਾਮ ਬਾਈ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਅ, ਜਿਹੜਾ ਮਾਰਕੀਟ ਚੋਂ ਹੈਗੇ Arifke ਤੋਂ, ਤੇ ਆਪਾਂ ਗੱਲਬਾਤ ਕਰ ਰਹੇ ਹਾਂ। ਅ, ਬਾਈ ਜੀ, ਕੀ ਕਹਿਣਾ ਚਾਹੋਗੇ ਤੀਹ ਦਸੰਬਰ ਜਿਹੜੀ ਬੰਦ ਦੀ ਕਾਲ ਹੈਗੀ?
ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਦੋਵਾਂ ਫੋਰਮਾਂ ਵੱਲੋਂ, ਉਹਦੀ ਪੁਰਜ਼ੋਰ ਹਮਾਇਤ ਕਰਾਂਗੇ, ਪੂਰੀਆਂ ਦੁਕਾਨਾਂ ਬੰਦ ਰੱਖਾਂਗੇ ਔਰ ਧਰਨੇ ਦੇ ਵਿੱਚ ਵੀ ਸਹਿਯੋਗ ਕਰਾਂਗੇ, ਜੋ ਵੀ ਹੋਏਗਾ ਪੂਰੀ ਹਮਾਇਤ ਕਰਾਂਗੇ।
ਠੀਕ ਹੈ ਜੀ। ਲਗਾਤਾਰ ਜੁੜੇ ਹੋਏ ਤੁਸੀਂ ਸ਼ੰਭੂ ਖਨੌਰੀ ਬਾਰਡਰ ਦੇ ਨਾਲ, ਜਿਹੜਾ ਉੱਥੋਂ ਜੋ ਵੀ ਖਬਰਾਂ ਆਉਂਦੀਆਂ ਜਾਂ
ਹਾਂਜੀ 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 ਹਾਂਜੀ, ਜੋ ਵੀ ਆਉਂਦੀਆਂ ਉਹਦੇ ਸੋਸ਼ਲ ਮੀਡੀਆ ਦੇ ਹਿਸਾਬ ਨਾਲ ਸਾਰੇ ਇੱਥੋਂ ਜੇ ਉੱਥੇ ਨਹੀਂ ਪਹੁੰਚ ਸਕਦੇ, ਇੱਥੇ ਜੁੜੇ ਹੋਏ ਆ, ਉਹਦੀ ਪੂਰੀ ਹਮਾਇਤ ਕਰਦੇ ਆ ਔਰ ਪੂਰੀ ਹਮਾਇਤ ਕਰਾਂਗੇ ਵੀ, ਕਿਉਂਕਿ ਕਿਸਾਨਾਂ ਤੋਂ ਬਿਨਾਂ ਕੋਈ ਵੀ ਚੀਜ਼ ਸੰਭਵ ਨਹੀਂ ਹੈਗੀ। ਜੇ ਕਿਸਾਨ ਜਿਉਂਦੇ ਆ ਤੇ ਸਾਰਾ ਕੁਝ ਹੀ ਜਿਉਂਦਾ ਰਹੇਗਾ।
ਠੀਕ ਹੈ ਬਾਈ, ਧੰਨਵਾਦ ਜੀ। ਸੋ ਉੱਥੇ ਆਪਾਂ ਮੇਰੇ ਨਾਲ ਇੱਕ ਹੋਰ ਇੱਥੇ ਦੁਕਾਨਦਾਰ ਵੀਰ ਹੈਗੇ ਆ। ਬਾਈ ਜੀ, ਜਿਹੜਾ ਤੀਹ ਦਸੰਬਰ ਦੀ ਕਾਲ ਹੈਗੀ, ਉਸ ਨੂੰ ਕੀ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬੰਦ ਰੱਖਾਂਗੇ ਅਸੀਂ ਤਾਂ। ਤੁਸੀਂ ਨਾ ਵੀ ਹੁੰਦੇ ਤਾਂ ਵੀ ਬੰਦ ਰੱਖਣੀ, ਇੰਨੇ ਤੁਹਾਨੂੰ ਪਤਾ ਲੱਗ ਗਿਆ ਸੀਗਾ।
ਠੀਕ ਹੈ ਜੀ।
ਅਸੀਂ ਬਿਲਕੁਲ ਨਾਲ ਕਿਸਾਨ ਜੁੜਨ ਦੇ, ਹਾਂਜੀ।
ਠੀਕ ਹੈ ਜੀ। ਕਿਸਾਨਾਂ ਦੀ ਜਿੰਨੀਆਂ ਕਿਸਾਨ ਜਥੇਬੰਦੀਆਂ ਕਾਲਾਂ ਹੈ, ਬਿਲਕੁਲ ਜੀ।
ਬਿਲਕੁਲ ਸਾਰੇ ਨਾਲ, ਕਿਸਾਨਾਂ ਦੇ ਨਾਲ ਹੀ ਹੈ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ।
ਬੰਦ ਰੱਖਾਂਗੇ, ਹਾਂਜੀ, ਖੋਲਾਂਗੇ ਨਹੀਂ। ਹਾਂਜੀ ਹਾਂਜੀ, ਧੰਨਵਾਦ।
ਠੀਕ ਹੈ, ਧੰਨਵਾਦ। ਹੋਰ ਅ, ਮੇਰੇ ਨਾਲ ਇੱਕ ਹੋਰ ਇੱਥੇ ਕਿਸਾਨ ਆਗੂ ਹੈਗੇ। ਬਾਪੂ ਜੀ, ਅ, ਜਿਸ ਤਰ੍ਹਾਂ ਇਹ ਅ, ਹਮਾਇਤ ਕੀਤੀ ਜਾ ਰਹੀ ਹੈ ਅ, ਦੁਕਾਨਦਾਰਾਂ ਵੱਲੋਂ ਵੀ, ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਇੱਥੇ ਅ, ਦੁਕਾਨਦਾਰਾਂ ਨੂੰ, ਵੀਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ।
ਅਸੀਂ ਅੱਜ ਆਰਿਫ਼ ਕੇ ਅੱਡੇ ਦੇ ਵਿੱਚ ਸਾਰੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਆ। ਉਹਨਾਂ ਨੇ ਸਾਰਿਆਂ ਨੇ ਬੜੀ ਖੁੱਲ੍ਹ ਕੇ ਕਿਹਾ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਤੁਹਾਡੇ ਨਾਲ, ਜਿੱਥੇ ਤੁਸੀਂ ਟੀ ਪੁਆਇੰਟ ਤੇ ਇਹ ਧਰਨੇ ਨੂੰ ਪ੍ਰਦਰਸ਼ਨ ਕਰੋਗੇ, ਉੱਥੇ ਨਾਲ ਹੀ ਹਰ ਹਰ ਤਰ੍ਹਾਂ ਦੀ ਚਾਹ ਪਾਣੀ ਸਮੇਤ ਤੁਹਾਡੀ ਅਸੀਂ ਅ, ਮਦਦ ਕਰਾਂਗੇ। ਸਾਨੂੰ ਬਹੁਤ ਵਿਸ਼ਵਾਸ ਦਵਾਇਆ ਸਾਰੇ ਬਾਜ਼ਾਰ ਨੇ ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦ ਆ ਵੀ ਜੇ ਸਾਡੇ ਨਾਲ ਰਲ ਕੇ ਚੱਲਦੇ ਤੇ ਬਹੁਤ ਮਿਹਰਬਾਨੀ ਉਹਨਾਂ ਦੀ। ਤੇ ਉਹਨਾਂ ਨੇ ਦਵਾਇਆ ਵੀ ਕਿਸਾਨਾਂ ਦੀ ਕੋਈ ਵੀ ਕਾਲ ਆ, ਕੋਈ ਉਹਦੇ ਨਾਲ ਆ। ਦੋਵਾਂ ਮੋਰਚਿਆਂ ਵੱਲੋਂ ਕੋਈ ਕਾਲ ਆਉਂਦੀ, ਅਸੀਂ ਉਹਦੇ ਨਾਲ ਹਰ ਤਰ੍ਹਾਂ ਦੇ ਬਿਲਕੁਲ ਤਿਆਰ ਬਰ ਤਿਆਰ ਹਾਂ।
ਠੀਕ ਹੈ ਬਾਪੂ ਜੀ, ਧੰਨਵਾਦ ਜੀ। ਸੋ ਇਹ ਸਨ ਤਸਵੀਰਾਂ ਕਸਬਾ ਆਰਿਫ਼ ਕੇ ਤੋਂ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਵੱਖ-ਵੱਖ ਜਿਹੜੇ ਖਨੌਰੀ ਬਾਰਡਰ ਤੇ, ਜਿਹੜੇ ਸ਼ੰਭੂ ਬਾਰਡਰ ਤੇ ਜਿਹੜੇ ਮੋਰਚੇ ਲੱਗੇ ਹੋਏ ਆ, ਉਹਨਾਂ ਵੱਲੋਂ ਤੀਹ ਦਸੰਬਰ ਦਾ ਜਿਹੜਾ ਅ, ਪੰਜਾਬ ਬੰਦ ਦੀ ਜਿਹੜੀ ਅਪੀਲ ਕੀਤੀ ਗਈ। ਸੋ ਅੱਜ ਮੱਲ- ਅ, ਜਿਹੜੀ ਆਰਿਫ਼ ਕੇ ਜਿਹੜੀ ਮੇਨ ਮਾਰਕੀਟ ਦੇ ਵਿੱਚ ਇੱਥੇ ਅੱਡੇ ਤੇ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਬੰਦ ਦੀ ਅ, ਕਾਲ ਦਿੱਤੀ ਗਈ ਹੈ। ਸੋ ਤਸਵੀਰਾਂ ਤੁਸੀਂ ਲਗਾਤਾਰ ਦੇਖੀਆਂ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।